ਕੁੱਟ ਕੇ ਪੀਹ ਕੇ ਕਮਾਈ ਕਰਨੀ। ਭਾਵੇਂ ਆਪਾਂ ਪਿੰਡਾਂ 'ਚ ਰਹਿਣ ਵਾਲੀ ਸੰਗਤ ਜ਼ਿਆਦੇ ਕਿਰਤਕਾਰ ਕੰਮ ਕਰਨ ਵਾਲੇ ਬੰਦੇ ਆ, ਪਰ ਇੱਕ ਗੱਲ ਹੈ ਸੋਚਣ ਦੀ ਵੀ ਆਪਣੀ ਕਿਰਤ ਤੋਂ, ਆਪਣੇ ਉੱਦਮ ਤੋਂ ਵੀ ਬੰਦੇ ਪਿਛਾਂਹ ਹਟਦੇ ਜਾ ਰਹੇ ਨੇ। ਜਿੰਨੀ ਸ਼ਿੱਦਤ ਦੇ ਨਾਲ, ਰੀਝ ਨਾਲ ਆਪਣੇ ਵੱਡੇ ਬਜ਼ੁਰਗ ਕੰਮਕਾਰ ਕਰ ਲੈਂਦੇ ਸੀ, ਹੁਣ ਬੰਦਾ ਹੱਥੀਂ ਕੰਮਕਾਰ ਕਰਨ ਤੋਂ ਭੱਜਦਾ। ਉੱਦਮ ਕਰਨਾ, ਮਿਹਨਤ ਕਰਨੀ, ਇਹ ਗੱਲ ਬਹੁਤ ਜ਼ਰੂਰੀ ਹੈ। ਗੁਰੂਆਂ ਨੇ ਬਾਣੀ ਦੇ ਵਿੱਚ ਵਚਨ ਆਖਿਆ ਬਕਾਇਦਾ, ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ। ਮਿਹਨਤ ਕਰਨੀ ਚੰਗੀ ਗੱਲ ਹੈ। ਔਰ ਸਤਿਗੁਰਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਬੰਦਾ ਆਪਣੀ ਘਾਲ ਕਮਾਈ ਨੇਕ ਨਹੀਂ ਕਰਦਾ, ਜਿਹੜਾ ਨੇਕੀ ਦੀ ਕਮਾਈ ਦੇ ਵਿੱਚੋਂ ਰੋਟੀ ਨਹੀਂ ਖਾਂਦਾ, ਪਰਿਵਾਰ ਨੂੰ ਨਹੀਂ ਪਾਲਦਾ, ਘਾਲ ਖਾਹੇ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਜਿਹੜੇ ਬੰਦੇ ਨੇਕੀ ਦੀ ਕਮਾਈ ਕਰਦੇ ਆ, ਕਿਰਤਕਾਰ ਸੁੱਚੀ ਹੈ ਜਿਨ੍ਹਾਂ ਦੀ, ਉਹ ਧਰਮ ਦਾ ਰਾਹ ਪਛਾਣ ਲੈਂਦੇ ਨੇ। ਇਹਦਾ ਦੂਜਾ ਭਾਵ ਹੈ ਵੀ ਜੇ ਅਸੀਂ ਨੇਕ ਕਮਾਈ ਨਹੀਂ ਕਰਦੇ, ਕਿਰਤ ਤੋਂ ਬੰਦਾ ਕੰਨੀ ਕਤਰਾਉਂਦਾ ਹੈ ਵੀ ਹਾਏ ਮੈਂ ਕਿਉਂ ਕੰਮਕਾਰ ਕਰਾਂ। ਆਪਣੇ ਹਿੱਸੇ ਜੋ ਵੀ ਕੰਮ, ਜੋ ਵੀ ਕਿਰਤ ਆਈ ਹੈ, ਉਹਨੂੰ ਬੜੀ ਨੇਕ ਦਿਲੀ ਦੇ ਨਾਲ ਬੰਦੇ ਨੂੰ ਸਾਰੇ ਕੰਮਕਾਰ ਕਰਨੇ ਚਾਹੀਦੇ ਆ। ਆਪਣੇ ਹਿੱਸੇ ਦੇ ਕੰਮਾਂ ਨੂੰ ਬੋਝ ਨਹੀਂ ਮੰਨਣਾ ਚਾਹੀਦਾ। ਗੁਰੂ ਸਾਹਿਬਾਨਾਂ ਨੇ ਖੁਦ ਸਾਡੇ ਸਾਹਮਣੇ ਪੂਰਨੇ ਪਾਏ, ਉਹਨਾਂ ਨੇ ਹਰੇਕ ਮੁਸੀਬਤ ਨੂੰ ਆਪਣੇ ਸਿਰ ਤੇ ਹੰਢਾ ਕੇ ਵਿਖਾਇਆ। ਸੋ ਭਾਈ ਤਾਰੂ ਸਿੰਘ ਦੇ ਪਰਿਵਾਰ ਬਾਰੇ ਜ਼ਿਕਰ ਹੈ, ਹੈ ਤਿਸ ਕੇ ਇੱਕ ਭੈਣ ਅਰ ਮਾਈ, ਕੂਟ ਪੀਸਵੈ ਕਰੈ ਕਮਾਈ। ਕੁਝ ਐਸਾ ਵੀ ਜ਼ਿਕਰ ਹੈ ਜਿਹੜੀ ਮਨਮਤ ਅੱਜ ਸਾਡੇ ਲੋਕ ਕਰਦੇ ਆ, ਉਹਦੇ ਬਾਰੇ ਜ਼ਿਕਰ ਹੈ ਵੀ ਭਾਈ ਤਾਰੂ ਸਿੰਘ ਦਾ ਪਰਿਵਾਰ ਉਹ ਕੋਈ ਵੀ ਮਨਮਤ ਨਹੀਂ ਕਰਦਾ। ਬਾਂਗ ਸਲਾਤ ਸੁਣ ਮੂੰਦੇ ਕਾਨ, ਰੋਟ ਸੀਰਨੀ ਪੀਰ ਨਾ ਖਾਣ। ਉਹ ਕਿਸੇ ਪੀਰ ਦਾ ਰੋਟ ਨਹੀਂ ਲਾਉਂਦੇ, ਕਿਸੇ ਪੀਰ ਦੀ ਸੀਰਨੀ ਨਹੀਂ ਵੰਡਦੇ। ਗੰਗਾ ਜਮਨਾ ਮੂਲ ਨਾ ਜਾਵੈ, ਉਹ ਕਿਸੇ ਅਣਮਤ ਦੇ ਸਥਾਨ ਤੇ ਸ਼ਰਧਾ ਨਾਲ ਜਾ ਕੇ ਉੱਥੇ ਇਸ਼ਨਾਨ ਨਹੀਂ ਕਰਦੇ, ਕਿਸੇ ਅਣਮਤ ਦੇ ਤੀਰਥ ਤੇ ਉਹ ਧਾਰਮਿਕ ਤੌਰ ਤੇ ਨਹੀਂ ਜਾਂਦੇ। ਗੰਗਾ ਜਮਨਾ ਮੂਲ ਨਾ ਜਾਵੈ, ਆਪਣੇ ਗੁਰ ਕੀ ਛਪੜੀ ਨਾਵੈ। ਛਪੜੀ ਸਰੋਵਰ ਨੂੰ ਉਹਨਾਂ ਨੇ ਈਰਖਾ ਵਸ਼ ਕਿਹਾ ਹੋਣਾ। ਅੱਗੇ ਹੋਰ ਵੀ ਹੈ, ਜਗਨਨਾਥ ਕੋ ਟੁੰਡਾ ਆਖੈ, ਰਾਮ ਕ੍ਰਿਸ਼ਨ ਕੋ ਜਾਪ ਨਾ ਭਾਖੈ। ਉਹ ਕਿਸੇ ਦੇਵੀ ਦੇਵਤੇ ਦਾ ਕੋਈ ਜਾਪ ਨਹੀਂ ਜਪਦੇ। ਇਹ ਜਿੰਨਾ ਜੋ ਅੱਜ ਆਪਾਂ ਸਿੱਖ ਕਹਾਉਣੇ ਆ, ਸਾਨੂੰ ਦੇਖਣਾ ਚਾਹੀਦਾ ਵੀ ਸਾਡੇ ਘਰਾਂ ਦੇ ਵਿੱਚ ਇਹ ਮਨਮਤ ਹੁੰਦੀ ਹੈ ਕਿ ਨਹੀਂ ਹੁੰਦੀ। ਸਿੱਖਾਂ ਦੇ ਘਰ ਦੀ ਕੀ ਰਹੁ ਰੀਤ ਹੈ, ਭਾਈ ਤਾਰੂ ਸਿੰਘ ਦੇ ਬਾਬਤ ਉਹਨਾਂ ਦੇ ਘਰ ਦੇ ਪਰਿਵਾਰ ਬਾਰੇ ਇਹ ਗੱਲ ਦੱਸੀ ਜਾ ਰਹੀ ਹੈ। ਇਹ ਮਨਮਤ ਉਹ ਨਹੀਂ ਕਰਦੇ। ਹਾਂ, ਜੇ ਕੁਝ ਕਰਦੇ ਹੈ ਉਹ ਇਹ ਹੈ, ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ। ਆਪਣੇ ਗੁਰੂ ਦੀ ਚੌਂਕੀ ਲਾਉਂਦੇ ਨੇ ਘਰ ਵਿੱਚ। ਸ਼ਬਦ ਚੌਂਕੀ, ਗੁਰਬਾਣੀ ਦਾ ਪਾਠ ਕਰਨਾ, ਗੁਰਬਾਣੀ ਦਾ ਕੀਰਤਨ ਕਰਨਾ, ਇਹਨੂੰ ਸਾਡੇ ਸ਼ਬਦ ਚੌਂਕੀ ਆਖਿਆ ਗਿਆ। ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਮਰਨੇ ਤੇ ਵੈ ਨੈਕ ਨਾ ਡਰੈ। ਜੇ ਸਵਾਲ ਆ ਜੇ ਵੀ ਗੁਰੂ ਦੀ ਸ਼ਬਦ ਚੌਂਕੀ ਕਿਉਂ ਜ਼ਰੂਰੀ ਹੈ, ਕਿਉਂ ਬਾਣੀ ਦਾ ਅਭਿਆਸ, ਕਿਉਂ ਗੁਰਬਾਣੀ ਦੀ ਸੰਥਿਆ, ਕਿਉਂ ਗੁਰੂ ਦਾ ਬਚਨ ਪੜ੍ਹੀਏ ਤੇ ਕਿਉਂ ਗਾਈਏ, ਤੇ ਇਹਦਾ ਉੱਤਰ ਇਹ ਹੈ, ਸ਼ਬਦ ਚੌਂਕੀ ਚੋਂ ਸਾਨੂੰ ਇਹ ਦਾਤ ਮਿਲਦੀ ਹੈ, ਬੰਦਾ ਮੌਤ ਤੱਕ ਤੋਂ ਨਹੀਂ ਡਰਦਾ। ਮਨ ਮਤ ਕਰਦਿਆਂ ਲੋਕਾਂ ਦੇ ਜਿਗਰੇ ਏਡੇ ਕਮਜ਼ੋਰ ਹੋ ਜਾਂਦੇ ਆ, ਲੋਕ ਅਣਹੋਈਆਂ ਚੀਜ਼ਾਂ ਤੋਂ, ਭੂਤ ਪ੍ਰੇਤਾਂ ਤੋਂ, ਨਜ਼ਰ ਲੱਗਣ ਤੋਂ, ਹੋਰ ਅਨੇਕਾਂ ਚੀਜ਼ਾਂ ਤੋਂ ਥਰ ਥਰ ਕੰਬਦੇ ਨੇ, ਡਰਦੇ ਆ। ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਮਰਨੇ ਤੇ ਵੈ ਨੈਕ ਨਾ ਡਰੈ। ਮਰਨ ਤੋਂ ਬਿਲਕੁਲ ਨਹੀਂ ਡਰਦੇ। ਬਹੁਤ ਵੱਡੀ ਫੌਜ ਦੇ ਕੇ ਭਾਈ ਤਾਰੂ ਸਿੰਘ ਨੂੰ ਫੜਨ ਵਾਸਤੇ ਜ਼ਕਰੀਆ ਖਾਨ ਨੇ ਬੰਦੇ ਭੇਜੇ। ਭਾਈ ਤਾਰੂ ਸਿੰਘ ਦਾ ਅਦਬ ਸਤਿਕਾਰ ਹੀ ਇੰਨਾ ਸੀ ਕਿ ਸਾਰੇ ਪਿੰਡ ਵਾਸੀ ਭਾਈ ਤਾਰੂ ਸਿੰਘ ਦੇ ਘਰ ਆਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਾਕਮਾਂ ਦੀ ਬਹੁਤ ਵੱਡੀ ਧਾੜ ਚੜ੍ਹ ਕੇ ਆਈ ਹੈ ਤੇ ਜਿਸ ਤਰ੍ਹਾਂ ਉਹਨਾਂ ਦੇ ਚਿਹਰੇ ਨੇ, ਉਹ ਭਲੀ ਨਹੀਂ ਗੁਜ਼ਾਰਨਗੇ। ਪਿੰਡ ਦੇ ਸਾਰੇ ਜਿੰਨੇ ਵੀ ਹਿੰਦੂ ਮੁਸਲਮਾਨ ਸਨ, ਸਾਰੇ ਭਾਈ ਤਾਰੂ ਸਿੰਘ ਦੇ ਘਰ ਆਏ। ਭਾਈ ਤਾਰੂ ਸਿੰਘ ਉਸ ਵੇਲੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ। ਕੁਝ ਉਹਨਾਂ ਦੇ ਸੁਹਿਰਦ ਲੋਕਾਂ ਨੇ ਜਾ ਕੇ ਖੇਤ ਦੇ ਵਿੱਚ ਵੀ ਕਿਹਾ, ਤਾਰੂ ਸਿੰਘਾ, ਫੌਜ ਦੀ ਬਹੁਤ ਵੱਡੀ ਧਾੜ ਚੜ੍ਹ ਕੇ ਆ ਗਈ ਹੈ, ਤੁਸੀਂ ਆਸਾ ਪਾਸਾ ਕਰ ਲਓ, ਭੱਜ ਜਾਓ। ਭਾਈ ਤਾਰੂ ਸਿੰਘ ਕਹਿੰਦੇ, ਭੱਜਣ ਨੂੰ ਅਸੀਂ ਕੋਈ ਗੁਨਾਹ ਨਹੀਂ ਕੀਤਾ। ਇਹ ਤੋਂ ਸਾਨੂੰ ਇਹ ਪਤਾ ਜ਼ਰੂਰ ਲੱਗਦਾ ਵੀ ਆਮ ਲੋਕਾਂ ਦੇ ਮਨਾਂ ਦੇ ਵਿੱਚ ਸਿੱਖਾਂ ਵਾਸਤੇ ਕਿੰਨੀ ਹਮਦਰਦੀ ਹੈ। ਸਿੱਖ ਸ਼ਖਸੀਅਤ ਵਾਸਤੇ ਸਦਾ ਹੀ ਰਿਹਾ, ਆਮ ਲੋਕਾਂ ਦੇ ਮਨਾਂ ਦੇ ਵਿੱਚ ਸਿੱਖਾਂ ਦਾ ਅਦਬ ਵੱਧ ਹੈ। ਜਿਉਂ-ਜਿਉਂ ਸਿੱਖ ਸਿਦਕ ਵੱਲ ਨੂੰ ਵੱਧਦੇ ਹੈ, ਗੁਰੂ ਵਾਲੇ ਪਾਸੇ ਨੂੰ ਤੁਰਦੇ ਹੈ, ਜ਼ਾਲਮਾਂ ਦੀਆਂ ਅੱਖਾਂ ਦੇ ਵਿੱਚ ਉਹ ਰੜਕਦੇ ਹੈ। ਇਹ ਜ਼ਰੂਰੀ ਵੀ ਹੈ। ਜੇ ਕੋਈ ਬੰਦਾ ਜ਼ਾਲਮ ਦੀ ਅੱਖ ਦੇ ਵਿੱਚ ਬਿਲਕੁਲ ਹੀ ਨਹੀਂ ਰੜਕਦਾ, ਇਹਦਾ ਸਿੱਧਾ ਮਤਲਬ ਹੈ ਵੀ ਉਹਦੇ ਜੀਵਨ ਦੇ ਵਿੱਚ ਕੋਈ ਤੱਤ ਹੈ ਨਹੀਂ। ਇਹ ਹੋ ਹੀ ਨਹੀਂ ਸਕਦਾ ਵੀ ਬੁਰੇ ਬੰਦੇ ਨੂੰ ਚੰਗਾ ਬੰਦਾ ਪ੍ਰਵਾਨ ਹੋਵੇ। ਮਹਾਰਾਜ ਨੇ ਬਾਣੀ ਵਿੱਚ ਆਖਿਆ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਜੇ ਕਿਸੇ ਭਲੇ ਬੰਦੇ ਦੇ ਗੁਣ ਬੁਰੇ ਬੰਦੇ ਵੀ ਗਾ ਰਹੇ ਨੇ ਤਾਂ ਇਹਦਾ ਮਤਲਬ ਜ਼ਰੂਰ ਹੈ ਉਹਨੇ ਆਪਣੀ ਭਲਾਈ ਦੇ ਨਾਲ ਕੋਈ ਨਾ ਕੋਈ ਸਮਝੌਤੇ ਜ਼ਰੂਰ ਕੀਤੇ ਨੇ। ਨਹੀਂ, ਕਦੇ ਵੀ ਝੂਠੇ ਬੰਦਿਆਂ ਨੂੰ ਸੱਚੇ ਲੋਕ ਪ੍ਰਵਾਨ ਨਹੀਂ ਹੋਏ, ਕਦੇ ਵੀ ਭਵਿੱਖ ਵਿੱਚ ਵੀ ਨਹੀਂ ਹੋਣਗੇ।
ਆਮ ਲੋਕ ਭਾਈ ਤਾਰੂ ਸਿੰਘ ਦਾ ਬੜਾ ਅਦਬ ਕਰਦੇ ਆ। ਇੱਥੋਂ ਤੱਕ ਉਹਨਾਂ ਨੇ ਆ ਕੇ ਆਖਿਆ, ਭਾਈ ਤਾਰੂ ਸਿੰਘ ਜੀ, ਤੁਸੀਂ ਇਸ ਨਗਰ ਦੇ ਵਿੱਚ ਸੋਹਣਾ ਜੀਵਨ ਗੁਜ਼ਾਰਿਆ, ਤੁਸੀਂ ਸਾਰਿਆਂ ਦੇ ਹਰਮਨ ਪਿਆਰੇ ਰਹੇ ਹੋ। ਹਾਕਮਾਂ ਦੇ 100 ਤਰ੍ਹਾਂ ਦੇ ਮਫਾਦ ਹੁੰਦੇ ਨੇ, ਉਹਨਾਂ ਨੂੰ ਕੌਣ ਸਮਝਾ ਸਕਦਾ ਹੈ? ਪਰ ਅਸੀਂ ਇੰਨੀ ਗੱਲ ਕਰ ਸਕਦੇ ਹਾਂ, ਅਸੀਂ ਇਹਨਾਂ ਸਿਪਾਹੀਆਂ ਨਾਲ ਗੱਲਬਾਤ ਕੀਤੀ ਹੈ, ਹੋਰ ਗੱਲ ਤੋਰ ਸਕਦੇ ਹਾਂ, ਅਸੀਂ ਤੁਹਾਡੇ ਬਰਾਬਰ ਇਹਨਾਂ ਨੂੰ ਧਨ ਤੋਲ ਕੇ ਦੇ ਸਕਦੇ ਹਾਂ, ਪਰ ਤੁਸੀਂ ਗ੍ਰਿਫਤਾਰ ਨਾ ਹੋ, ਤੁਹਾਨੂੰ ਜ਼ਾਲਮਾਂ ਨੇ ਜਿਉਂਦੇ ਨਹੀਂ ਛੱਡਣਾ। ਭਾਈ ਤਾਰੂ ਸਿੰਘ ਕਹਿੰਦੇ, ਨਹੀਂ, ਅਸੀਂ ਜੇ ਇਹ ਬਚਨ ਪੜ੍ਹਦੇ ਹਾਂ ਨਾ, ਕਬੀਰ ਮੋਹਿ ਮਰਨੈ ਕਾ ਚਾਉ ਹੈ, ਤਾਂ ਇਹ ਇਕੱਲਾ ਪੜ੍ਹਨ ਵਾਸਤੇ ਨਹੀਂ ਪੜ੍ਹਦੇ, ਇਹ ਸੱਚੀ ਮਨੋਂ ਪੜ੍ਹਦੇ ਹਾਂ। ਭਾਈ ਤਾਰੂ ਸਿੰਘ ਨੇ ਗੁਰੂ ਕੀ ਸਾਰੀ ਸੰਗਤ ਨੂੰ, ਜਿੰਨੇ ਵੀ ਸੁਹਿਰਦ ਲੋਕ ਆਏ, ਉਹਨਾਂ ਸਾਰਿਆਂ ਨੂੰ ਕਿਹਾ ਵੀ ਨਹੀਂ, ਮੈਂ ਆਪਣੇ ਸਰੀਰ ਦਾ ਭਾਂਡਾ ਜ਼ਕਰੀਆ ਖਾਨ ਦੇ ਸਿਰ ਭੰਨਣਾ, ਸ਼ਹਾਦਤ ਅਟਲ ਹੈ। ਹੁਣ ਭਾਈ ਤਾਰੂ ਸਿੰਘ ਦੇ ਭੈਣ ਬੀਬੀ ਤਾਰ ਕੌਰ, ਇਹਨਾਂ ਨੂੰ ਵੀ ਜ਼ਾਲਮਾਂ ਨੇ ਫੜ ਲਿਆ ਸੀ। ਇਤਿਹਾਸ ਕਹਿੰਦਾ ਵੀ ਗੁਰੂ ਕੇ ਸਿੱਖਾਂ ਨੇ ਭਾਈ ਤਾਰੂ ਸਿੰਘ ਨੂੰ ਇਸ ਗੱਲ ਦੇ ਲਈ ਮਨਾ ਲਿਆ, ਉਹਨਾਂ ਨੇ ਬੀਬੀ ਨੂੰ ਛਡਵਾ ਲਿਆ। ਭਾਈ ਤਾਰੂ ਸਿੰਘ ਨੂੰ ਜਦੋਂ ਫੜ ਕੇ ਲੈ ਕੇ ਜਾ ਰਹੇ ਨੇ, ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਹੈ, ਇੱਕ ਨੌਜਵਾਨ ਭੈਣ ਹੈ। ਜਿਵੇਂ ਸਾਡੇ ਲੋਕ ਬਹਾਨੇ ਲਾਉਣ ਲੱਗ ਜਾਂਦੇ ਨੇ ਹੁਣ ਵੀ ਭਾਈ ਮੈਂ ਸੇਵਾ ਤਾਂ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਆਹ ਅੜਿੱਕਾ ਹੈ, ਕੋਈ ਨਾ ਕੋਈ ਬਹਾਨਾ ਬਣਾ ਲੈਂਦਾ। ਭਾਈ ਤਾਰੂ ਸਿੰਘ ਦੇ ਮਨ ਵਿੱਚ ਇੱਕ ਵਾਰ ਵੀ ਇਹ ਖਿਆਲ ਨਹੀਂ ਆਇਆ ਵੀ ਮੇਰੀ ਬਜ਼ੁਰਗ ਮਾਤਾ ਹੈ ਤੇ ਨੌਜਵਾਨ ਭੈਣ ਹੈ, ਮੇਰੇ ਤੋਂ ਬਾਅਦ ਇਹਨਾਂ ਦਾ ਕੀ ਬਣੇਗਾ। ਉਹਨਾਂ ਨੇ ਇਹ ਬਚਨਾਂ ਦੇ ਉੱਤੇ ਫੁੱਲ ਚੜਾਏ, ਸਗਲੇ ਦੁੱਖ ਪਾਣੀ ਕਰ ਪੀਓ, ਵੀ ਕੋਈ ਵੀ ਦੁੱਖ ਆਉਂਦਾ ਹੈ ਉਹ ਪਾਣੀ ਵਾਂਗ ਸਿੱਖ ਪੀ ਜਾਂਦੇ ਨੇ। ਅਖੀਰ ਭਾਈ ਤਾਰੂ ਸਿੰਘ ਨੂੰ ਫੜ ਕੇ ਲੈ ਗਏ। ਰਾਹ ਦੇ ਵਿੱਚ ਇੱਕ ਪਿੰਡ ਆਇਆ ਪੜਾਣਾ, ਉੱਥੇ ਪੜਾਅ ਕੀਤਾ। ਉੱਥੇ ਵੀ ਸਿੱਖ ਸੰਗਤ ਜਿਹੜੀ ਜਿੰਨੀ ਵੱਸਦੀ ਸੀ ਸਾਰੇ ਆਏ। ਆ ਕੇ ਕਿਹਾ, ਤਾਰੂ ਸਿੰਘ ਅਸੀਂ ਤੁਹਾਨੂੰ ਛਡਾ ਲੈਂਦੇ ਹਾਂ, ਪਰ ਉਹਨਾਂ ਮਨ੍ਹਾ ਕਰ ਦਿੱਤਾ। ਜ਼ਕਰੀਆ ਖਾਨ ਦੀ ਕਚਹਿਰੀ ਦੇ ਵਿੱਚ ਜਾ ਪੇਸ਼ ਹੋਏ ਤੇ ਉੱਚੀ ਦੇਣੇ ਗੱਜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕੀ ਫਤਿਹ ਬੁਲਾਈ, ਅਕਾਲ ਅਕਾਲ ਕਹਿ ਊਚ ਸੁਣਾਈ। ਇਹ ਵੀ ਹੈ ਸੋਚਣ ਵਾਲੀ, ਸਾਡੇ ਲਈ ਸੋਚਣ ਵਾਲੀ ਗੱਲ ਹੈ। ਅਸੀਂ ਆਪਸ ਦੇ ਵਿੱਚ ਫਤਿਹ ਬੁਲਾਉਣ ਤੋਂ ਝਿਜਕ ਜਾਂਦੇ ਹਾਂ। ਭਾਈ ਤਾਰੂ ਸਿੰਘ ਨੇ ਵਿਰੋਧੀਆਂ ਦੇ ਵਿਹੜੇ ਵਿੱਚ ਜਾ ਕੇ ਵੀ ਫਤਿਹ ਗਜਾਈ। ਜ਼ਕਰੀਆ ਖਾਨ ਕਲਪ ਕੇ ਕਹਿੰਦਾ, ਸਿੱਖਾ ਇਹ ਤੇਰੇ ਗੁਰੂ ਦਾ ਦਰਬਾਰ ਨਹੀਂ, ਇਹ ਸਾਡੀ ਕਚਹਿਰੀ ਹੈ। ਭਾਈ ਤਾਰੂ ਸਿੰਘ ਕਹਿੰਦੇ, ਸਾਡੇ ਸਤਿਗੁਰੂ ਹਮੇਸ਼ਾ ਅੰਗ ਸੰਗ ਰਹਿੰਦੇ ਨੇ, ਕੁੱਲ ਜਹਾਨ ਕੁੱਲ ਕਾਇਨਾਤ ਸਾਡੇ ਸੱਚੇ ਪਾਤਸ਼ਾਹ ਦੀ ਹੈ।
ਭਾਈ ਤਾਰੂ ਸਿੰਘ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, ਮੇਰਾ ਕੀ ਕਸੂਰ ਹੈ, ਮੈਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ? ਜ਼ਕਰੀਆ ਖਾਨ ਕਹਿੰਦਾ, ਤੂੰ ਸਿੰਘਾਂ ਦੀ ਮਦਦ ਕਰਦਾ ਹੈ। ਭਾਈ ਤਾਰੂ ਸਿੰਘ ਕਹਿੰਦੇ, ਇਹਦੇ ਵਿੱਚ ਗੁਨਾਹ ਕੀ ਹੈ? ਸਾਡੇ ਗੁਰੂਆਂ ਨੇ ਸਿਖਾਇਆ ਸਾਨੂੰ ਵੰਡ ਛਕਣਾ, ਕਿ ਵੰਡ ਕੇ ਛਕੋ। ਭਾਈ ਤਾਰੂ ਸਿੰਘ ਨੇ ਜਦੋਂ ਆਪਣੇ ਗੁਰੂ ਦੀ ਗੱਲ ਕੀਤੀ, ਜ਼ਕਰੀਆ ਖਾਨ ਕਹਿੰਦਾ, ਅਸੀਂ ਮਨ੍ਹਾ ਕਰਦੇ ਆ ਨਾ ਵੀ ਨਹੀਂ ਵੰਡਣਾ, ਕਿਸੇ ਨੂੰ ਨਹੀਂ ਖਵਾਉਣਾ, ਖਾਸ ਕਰ ਸਿੱਖਾਂ ਨੂੰ ਨਹੀਂ ਖਵਾਉਣਾ। ਭਾਈ ਤਾਰੂ ਸਿੰਘ ਕਹਿੰਦੇ, ਤੁਸੀਂ ਤਾਂ ਬਹੁਤ ਕਾਸੇ ਦੀ ਮਨਾਹੀ ਕਰਦੇ ਹੋ। ਜੇ ਤੁਹਾਡੇ ਮੁਤਾਬਕ ਚੱਲਣਾ ਹੋਵੇ ਤਾਂ ਦੁਨੀਆ ਵਿੱਚ ਧਰਮ ਦਾ ਬੂਟਾ ਨਾ ਲੱਗੇ। ਤੁਸੀਂ ਤਾਂ ਕੇਸ ਰੱਖਣ ਤੋਂ, ਗੁਰਬਾਣੀ ਪੜ੍ਹਨ ਤੋਂ, ਨੇਕੀ ਦੀ ਕਮਾਈ ਕਰਨ ਤੋਂ, ਬਹੁਤ ਸਾਰੀਆਂ ਚੀਜ਼ਾਂ ਤੋਂ ਰੋਕਦੇ ਹੋ। ਅਸੀਂ ਤੁਹਾਡੇ ਮੁਤਾਬਕ ਨਹੀਂ ਚੱਲਣਾ, ਅਸੀਂ ਆਪਣੇ ਗੁਰੂ ਦੇ ਮੁਤਾਬਕ ਜਿਉਣੇ ਆ ਤੇ ਉਵੇਂ ਹੀ ਜਿਉਂਦੇ ਰਹਾਂਗੇ, ਅਖੀਰਲੇ ਸਾਹ ਤੱਕ ਉਵੇਂ ਚੱਲਾਂਗੇ। ਜ਼ਕਰੀਆ ਖਾਨ ਕਲਪ ਗਿਆ, ਕਹਿੰਦਾ, ਤੂੰ ਗੁਰੂ ਗੁਰੂ ਬਹੁਤ ਕਰਦਾ ਹੈ। ਉਹਨੇ ਗੁੱਸੇ ਦੇ ਵਿੱਚ ਆ ਕੇ ਇੱਥੋਂ ਤੱਕ ਕਹਿ ਦਿੱਤਾ, ਜਿਹੜੇ ਗੁਰੂ ਦਾ ਤੂੰ ਬਾਰ-ਬਾਰ ਜ਼ਿਕਰ ਕਰ ਰਿਹਾ ਨਾ, ਮੈਂ ਇਸ ਗੁਰੂ ਦੀ ਸਿੱਖੀ ਨੂੰ, ਆਪਣੇ ਲਈ ਤਾਂ ਇਹ ਗੱਲ ਕਹਿਣੀ ਔਖੀ ਹੈ, ਪਰ ਇਤਿਹਾਸ ਹੈ ਜਿਵੇਂ ਵਾਪਰਿਆ। ਜ਼ਕਰੀਆ ਖਾਨ ਕਹਿੰਦਾ, ਮੈਂ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਲਾਹ ਦੇਣੇ ਨੇ। ਉਹਨੇ ਵਾਲ ਆਖੇ ਹੋਣਗੇ। ਫਿਰ ਭਾਈ ਤਾਰੂ ਸਿੰਘ ਬੜੇ ਠਰਮੇ ਨਾਲ, ਧੀਰਜ ਨਾਲ, ਗੁਰੂ ਦੇ ਭਰੋਸੇ ਨਾਲ ਬੋਲੇ। ਤਬ ਤਾਰੂ ਸਿੰਘ ਕਹਿਓ, ਇਹ ਜੂਤੇ ਤੁਮਰੇ ਪਾਹੇ, ਇਹ ਜੁੱਤੀਆਂ ਤੇਰੇ ਵਰਗੇ ਦੇ ਸਿਰ 'ਚ ਵੱਜ ਸਕਦੀਆਂ। ਜੋ ਸਿੰਘ ਪੂਰੇ ਸਤਿਗੁਰੂ, ਸੋ ਸਿਰ ਕੇਸ ਨਿਵਾਹੇ। ਜਿਹੜੇ ਪੂਰੇ ਗੁਰੂ ਦੇ ਸਿੱਖ ਹੈ, ਉਹ ਸਿੱਖ ਕੇਸ ਗੁਰੂ ਦੇ ਭਰੋਸੇ ਕਹਿ ਸਕਦੇ ਹਨ ਵੀ ਇਹਨਾਂ ਦੀ ਸਿੱਖੀ ਕੇਸਾਂ ਸੁਆਸਾਂ ਨਾਲ ਹੀ ਨਿਭਦੀ ਹੈ। ਭਾਈ ਤਾਰੂ ਸਿੰਘ ਨੇ ਗੁਰੂ ਤੇ ਭਰੋਸਾ ਰੱਖਿਆ। ਜ਼ਕਰੀਆ ਖਾਨ ਨੇ ਇੱਥੋਂ ਤੱਕ ਗੱਲ ਆਖੀ, ਬਹੁਤ ਸਾਰੇ ਨਾਈਆਂ ਨੂੰ ਕਿਹਾ ਵੀ ਇਹਦੇ ਕੇਸ ਕੱਟ ਦਿੱਤੇ ਜਾਣ। ਭਾਈ ਤਾਰੂ ਸਿੰਘ ਦੇ ਤੇਜ ਪ੍ਰਤਾਪ ਅੱਗੇ ਕਿਸੇ ਦੀ ਦਾ ਹੀਆ ਨਾ ਪਿਆ। ਭਾਈ ਤਾਰੂ ਸਿੰਘ ਨੂੰ ਚਰਖੜੀ ਤੇ ਵੀ ਚੜ੍ਹਾਇਆ ਗਿਆ, ਇਹ ਦਬ ਜਾਣ, ਡਰ ਜਾਣ। ਇੱਕ ਅਸੀਂ ਇਤਿਹਾਸ ਦੇ ਵਿੱਚ ਇਹ ਵਾਰਤਾ ਸੁਣਦੇ ਹਾਂ ਵੀ ਭਾਈ ਤਾਰੂ ਸਿੰਘ ਦੇ ਕੇਸ ਲੋਹੇ ਦੀਆਂ ਤਾਰਾਂ ਬਣ ਗਏ ਸੀ। ਢਾਡੀਆਂ ਨੇ, ਖਾਸ ਕਰਕੇ ਅਲਬੇਲੇ ਨੇ ਇਹ ਗਾਇਆ ਹੈ, ਕੇਸ ਲੋਹੇ ਦੀਆਂ ਤਾਰਾਂ ਬਣ ਗਏ, ਕੈਂਚੀ ਤੋਂ ਨਾ ਕੱਟੀਦੇ। ਤੇ ਸਾਡੇ ਕਈ ਬੰਦਿਆਂ ਨੇ ਹੋਸ਼ੀ ਮੱਤ ਦੇ ਵਿੱਚ ਇਹਨੂੰ ਗਲਤ ਕਿਹਾ, ਯਾਨੀ ਕਿ ਮਜ਼ਾਕ ਵੀ ਉਡਾਇਆ ਵੀ ਐਂ ਕਿਤੇ ਕੇਸ ਲੋਹੇ ਦੀਆਂ ਤਾਰਾਂ ਕਿਵੇਂ ਬਣ ਸਕਦੇ ਨੇ। ਪਰ ਸੱਚਾਈ ਇਹ ਹੈ, ਭਾਈ ਤਾਰੂ ਸਿੰਘ ਦੇ ਕੇਸ ਸੱਚੀ ਹੀ ਲੋਹੇ ਦੀਆਂ ਤਾਰਾਂ ਬਣ ਗਏ ਸਨ। ਸਾਨੂੰ ਇਹ ਹਕੀਕਤ ਸਮਝਣੀ ਚਾਹੀਦੀ ਹੈ ਵੀ ਅਸਲ ਦੇ ਵਿੱਚ ਭਾਈ ਤਾਰੂ ਸਿੰਘ ਦਾ ਗੁਰੂ ਦੇ ਨਾਲ ਪਿਆਰ ਹੀ ਇੰਨਾ ਹੈ, ਉਹਦਾ ਸਿਦਕ ਹੀ ਇੰਨਾ ਸੁੱਚਾ ਹੈ। ਹਾਲਾਂਕਿ ਲੋਹੇ ਦੀਆਂ ਤਾਰਾਂ ਨੂੰ ਵੀ ਕੱਟਣ ਵਾਲੇ ਤਾਂ ਸਾਧਨ ਹੈਗੇ ਨੇ, ਜੇ ਕੇਸਾਂ ਨੂੰ ਕੈਂਚੀ ਕੱਟੇ ਤਾਂ ਤਾਰਾਂ ਨੂੰ ਕੱਟਣ ਵਾਲੇ ਕਿਹੜਾ ਸਾਧਨ ਨਹੀਂ ਹੋਣੇ। ਪਰ ਭਾਈ ਤਾਰੂ ਸਿੰਘ ਦਾ ਸਿਦਕ ਇੰਨਾ ਪੱਕਾ ਹੈ, ਉਹਦੇ ਕੇਸ ਸੱਚੀਓਂ ਹੀ ਲੋਹੇ ਦੀਆਂ ਤਾਰਾਂ ਆਪਾਂ ਨੂੰ ਮੰਨਣੇ ਚਾਹੀਦੇ ਹੈ, ਕਿਉਂਕਿ ਉਹਨਾਂ ਵਿੱਚ ਮਹਾਰਾਜ ਨੇ, ਗੁਰੂ ਪਾਤਸ਼ਾਹ ਨੇ ਇੰਨੀ ਬਰਕਤ ਪਾ ਦਿੱਤੀ ਕਿ ਕੈਂਚੀ ਦੀ ਗੱਲ ਛੱਡੋ, ਦੁਨੀਆ ਦੀ ਕੋਈ ਵੀ ਤਾਕਤ ਭਾਈ ਤਾਰੂ ਸਿੰਘ ਦੇ ਕੇਸ ਕੱਟ ਨਹੀਂ ਸੀ ਸਕਦੀ, ਕੇਸ ਕਤਲ ਨਹੀਂ ਸੀ ਕਰ ਸਕਦੀ। ਕਿਉਂਕਿ ਇਹ ਗੱਲ ਹੈ ਵੀ ਜੇ ਕਿਸੇ ਗੁਰਸਿੱਖ ਦਾ ਗੁਰੂ ਦੀ ਸਿੱਖੀ ਦੇ ਨਾਲ ਇੰਨਾ ਪਿਆਰ ਪੈ ਜਾਵੇ, ਉਹ ਕੇਸਾਂ ਦੀ ਖਾਤਰ ਆਪਣਾ ਖੋਪੜ ਲੁਹਾਉਣ ਦੇ ਲਈ ਰਾਜੀ ਹੋ ਜੇ, ਉਹਦੇ ਕੇਸਾਂ ਨੂੰ ਕੌਣ ਕਤਲ ਕਰ ਸਕਦਾ? ਇਹ ਗਿਆਨੀ ਰਤਨ ਸਿੰਘ ਭੰਗੂ ਨੇ ਵੀ ਜ਼ਿਕਰ ਕੀਤਾ ਵੀ ਭਾਈ ਤਾਰੂ ਸਿੰਘ ਦੇ ਕੇਸ ਲੋਹੇ ਦੀਆਂ ਤਾਰਾਂ ਹੀ ਬਣ ਗਏ ਸਨ। ਸੋ ਕਈ ਵਾਰ ਅਸੀਂ ਕਾਹਲੀ ਦੇ ਵਿੱਚ ਜਾਂ ਬੇਸਮਝੀ ਦੇ ਵਿੱਚ ਹੋਸ਼ੀਆਂ ਗੱਲਾਂ ਕਰਦੇ ਹਾਂ। ਅਖੀਰ ਹੁਕਮ ਹੋਇਆ, ਭਾਈ ਤਾਰੂ ਸਿੰਘ ਦੇ ਕੇਸਾਂ ਦੀ ਬੇਅਦਬੀ ਕਰਨ ਦੇ ਲਈ ਮੋਚੀ ਬੁਲਾਇਆ ਗਿਆ ਵੀ ਇਹਦੀ ਖੋਪੜੀ ਲਾਹ ਦਿਓ। ਭਾਈ ਤਾਰੂ ਸਿੰਘ ਦਾ ਖੋਪੜ ਲਾਹ ਦਿੱਤਾ। ਕਹਿਣ ਨੂੰ ਇਹ ਗੱਲਾਂ ਬਹੁਤ ਸੌਖੀਆਂ ਨੇ, ਕਹਿਣਾ ਕੋਈ ਔਖਾ ਨਹੀਂ ਲੱਗਦਾ ਤੇ ਸੁਣਨਾ ਵੀ ਬੰਦੇ ਨੂੰ ਕਈ ਵਾਰ ਔਖਾ ਨਹੀਂ ਲੱਗਦਾ, ਪਰ ਅਸਲ ਦੇ ਵਿੱਚ ਦੇਖੋ, ਭਾਈ ਤਾਰੂ ਸਿੰਘ ਨੂੰ ਚਰਖੜੀ ਤੇ ਚੜ੍ਹਾਇਆ ਗਿਆ, ਉਹਨਾਂ ਦਾ ਖੋਪੜ ਲਾਹ ਦਿੱਤਾ। ਕਈ ਦਿਨ, ਇਤਿਹਾਸਕਾਰਾਂ 22 ਦਿਨਾਂ ਦਾ ਜ਼ਿਕਰ ਕੀਤਾ ਹੈ। ਖੋਪੜ ਉਤਾਰੇ ਤੋਂ ਬਾਅਦ ਭਾਵੇਂ ਸ਼ਹੀਦ ਕਦੇ ਵੀ ਨਹੀਂ ਮਰਦੇ, ਪਰ ਸਰੀਰ ਕਰਕੇ ਉਹ ਕਈ ਦਿਨ ਜਿੰਦਾ ਰਹੇ। ਹੋ ਸਕਦਾ ਹੈ ਭਾਈ ਤਾਰੂ ਸਿੰਘ ਦੇ ਮਾਂ ਅਤੇ ਭੈਣ ਨੇ ਵੀ ਆ ਕੇ ਉਹਨਾਂ ਦੇ ਦਰਸ਼ਨ ਕੀਤੇ ਹੋਣ। ਇਸੇ ਕਰਕੇ ਇਤਿਹਾਸ ਕਹਿੰਦਾ ਵੀ ਉਹ ਮਾਵਾਂ ਧੰਨ ਹਨ ਜਿਨ੍ਹਾਂ ਨੇ ਐਸੇ ਬੱਚੇ ਪੈਦਾ ਕੀਤੇ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਜਿਨ੍ਹਾਂ ਨੇ ਆਪਣਾ ਜੀਵਨ ਸਫਲਾ ਕਰ ਲਿਆ। ਇੱਕ ਦਿਨ ਜ਼ਕਰੀਆ ਖਾਨ ਕਹਿੰਦਾ ਵੀ ਇਹ ਸਿੱਖ ਬਹੁਤ ਜ਼ਿਆਦਾ ਆਪਣੇ ਕੇਸਾਂ ਦਾ ਮਾਣ ਕਰਦਾ ਸੀ, ਪਰ ਮੈਂ ਇਹਦੀ ਖੋਪੜੀ ਲਾਹ ਦਿੱਤੀ ਹੈ, ਜਿੱਤ ਤਾਂ ਸਾਡੀ ਹੋਈ। ਭਾਈ ਤਾਰੂ ਸਿੰਘ ਕਹਿੰਦਾ, ਨਹੀਂ, ਤੇਰਾ ਭੁਲੇਖਾ ਹੈ, ਮੇਰੇ ਖੋਪੜ ਦੇ ਉੱਤੇ ਅੱਜ ਵੀ ਕੇਸ ਹਨ। ਇਹ ਵੱਖਰੀ ਗੱਲ ਹੈ ਵੀ ਮੇਰਾ ਖੋਪੜ ਸਿਰ ਤੋਂ ਜੁਦਾ ਹੋ ਗਿਆ। ਅਖੀਰ ਜ਼ਕਰੀਆ ਖਾਨ ਬਹੁਤ ਕਲਪਿਆ, ਉਹਨੂੰ ਬਿਮਾਰੀ ਲੱਗੀ, ਬੰਨ ਪੈ ਗਿਆ, ਪਿਸ਼ਾਬ ਦਾ ਬੰਨ ਪਿਆ, ਬਹੁਤ ਜ਼ਿਆਦਾ ਕਲਪਿਆ। ਅਖੀਰ ਉਹਨੇ ਪੁਕਾਰਾਂ ਕੀਤੀਆਂ ਵੀ ਕੋਈ ਇਸ ਤਰ੍ਹਾਂ ਕਰੋ, ਮੇਰਾ ਉਪਾਅ ਦੱਸੋ। ਉਸ ਵੇਲੇ ਇੱਕ ਸਿੱਖ ਭਾਈ ਸੁਬੇਗ ਸਿੰਘ, ਇਹ ਲਾਹੌਰ ਦਰਬਾਰ ਨਾਲ ਕੁਝ ਨਾਤਾ ਰੱਖਦੇ ਸਨ, ਪਰ ਸੀ ਬਹੁਤ ਚੜ੍ਹਦੀ ਕਲਾ ਵਾਲੇ।
ਇਹ ਕਹਿੰਦੇ ਇਲਾਜ ਤਾਂ ਹੈ, ਤੂੰ ਭਾਈ ਤਾਰੂ ਸਿੰਘ ਦੇ ਕੇਸਾਂ ਬਾਰੇ ਬਹੁਤ ਮੰਦਾ ਬੋਲਿਆ ਤੇ ਗੁਰੂ ਸਿੱਖ ਦੇ ਬਿਲਕੁਲ ਨੇੜੇ ਵਰਤਦਾ। ਹੁਣ ਹੱਲ ਇਹੀ ਹੈ ਵੀ ਭਾਈ ਤਾਰੂ ਸਿੰਘ ਦੀ ਜੁੱਤੀ ਮੰਗਾ ਕੇ ਵੇਖ ਲਓ। ਭਾਈ ਤਾਰੂ ਸਿੰਘ ਦੀ ਜੁੱਤੀ ਮੰਗਾਉਣ ਦੀ ਗੱਲ ਕੀਤੀ। ਆਮ ਜੇ ਕਿਤੇ ਸਿੱਖ ਆਮ ਲੋਕਾਂ ਵਾਂਗੂ ਜੀਵਨ ਜਿਉਂਦੇ ਹੁੰਦੇ ਤਾਂ ਉਹਨਾਂ ਨੇ ਕਹਿ ਦੇਣਾ ਸੀ ਵੀ ਭਾਈ ਕੋਈ ਗੱਲ ਨਹੀਂ, ਮੇਰੀ ਜੁੱਤੀ ਲੈ ਜਾਓ, ਜਾਂ ਬੰਦੇ ਨੇ ਗੁੱਸੇ ਵਿੱਚ ਹੀ ਕਹਿ ਦੇਣਾ ਸੀ ਵੀ ਹਾਂ ਪਾਪੀ ਦੇ ਜਾ ਕੇ ਜੁੱਤੀਆਂ ਮਾਰੋ। ਇਸ ਗੱਲ ਦਾ ਫੈਸਲਾ ਕਰਨ ਦੇ ਲਈ ਭਾਈ ਤਾਰੂ ਸਿੰਘ ਨੇ ਆਖਿਆ, ਜਿਵੇਂ ਗੁਰੂ ਖਾਲਸਾ ਪੰਥ ਦੀ ਰਜ਼ਾ ਹੋਵੇ, ਮਰਜ਼ੀ ਹੋਵੇ, ਉਵੇਂ ਕਰ ਲਓ। ਬਕਾਇਦਾ ਖਾਲਸਾ ਪੰਥ ਕੋਲ ਇਹ ਗੱਲ ਪੁੱਛਣ ਦੇ ਲਈ ਸਿੰਘ ਗਏ ਕਿ ਤਾਰੂ ਸਿੰਘ ਦੀਆਂ ਜੁੱਤੀਆਂ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਮਾਰ ਲਈਏ। ਇਹ ਤਾਂ ਹੁਣ ਹੀ ਆਪਾਂ ਇਹੋ ਜਿਹੇ ਸਮੇਂ 'ਚ ਜਿਉਣ ਲੱਗ ਪਏ ਆਂ। ਆਪਾਂ ਜਦੋਂ ਪੰਥ ਦਾ ਨਾਮ ਲੈਂਦੇ ਹਾਂ, ਉਹ ਸਾਨੂੰ ਓਨੀ ਹੀ ਸੁੱਚੀ ਭਾਵਨਾ ਦੇ ਨਾਲ ਨਾਮ ਲੈਣਾ ਚਾਹੀਦਾ ਹੈ, ਸੀਸ ਝੁਕਾ ਕੇ, ਜਿਵੇਂ ਅਸੀਂ ਗੁਰੂ ਦਾ ਨਾਮ ਲੈਂਦੇ ਹਾਂ, ਕਿਉਂਕਿ ਸਾਡੇ ਪੰਥ ਨੂੰ ਗੁਰੂ ਆਖਿਆ ਜਾਂਦਾ ਹੈ। ਕੋਈ ਪੁਰਾਣੇ ਸਿੰਘਾਂ ਦੇ ਵਿੱਚੋਂ ਇੱਕ ਦਿਨ ਮੈਂ ਕਿਤੇ ਜ਼ਿਕਰ ਸੁਣਿਆ, ਕਹਿੰਦੇ ਉਹ ਕਹਿੰਦਾ ਹੁੰਦਾ ਸੀ, ਉਹਨੇ ਕਦੇ ਵੀ ਕੱਲਾ ਪੰਥ ਨਹੀਂ ਆਖਿਆ, ਉਹ ਕਹਿੰਦਾ ਪੰਥ ਮਹਾਰਾਜ। ਆਪਾਂ ਪੰਥ ਨੂੰ ਬਹੁਤ ਸਰਸਰੀ ਲੈਣ ਲੱਗ ਪਏ ਹਾਂ, ਜਦੋਂ ਕਿ ਇਹ ਬਹੁਤ ਵੱਡੀ ਦਾਤ ਹੈ। ਪੰਥ ਅਸਲ ਦੇ ਵਿੱਚ ਕੀ ਹੈ, ਇਹਦੇ ਬਾਰੇ ਮੁਕੰਮਲ, ਜਿਵੇਂ ਅਕਾਲ ਪੁਰਖ ਦਾ ਕੋਈ ਹੱਦ ਬੰਨਾ ਨਹੀਂ, ਆਦ ਅੰਤ ਨਹੀਂ, ਪੰਥ ਬਾਰੇ ਵੀ ਦੱਸਣਾ ਔਖਾ ਹੈ ਵੀ ਅਸਲ ਦੇ ਵਿੱਚ ਪੰਥ ਕੀ ਹੈ। ਪਰ ਇੱਥੇ ਆਪਾਂ ਜ਼ਿਕਰ ਕਰ ਰਹੇ ਹਾਂ ਵੀ ਪੰਥ ਨੂੰ ਜਿਵੇਂ ਨਹੀਂ ਵੇਖਣਾ ਚਾਹੀਦਾ। ਬਹੁਤ ਬੰਦੇ ਨਿਗੁਣੇ ਬੰਦਿਆਂ ਨੂੰ, ਨਿਗੁਣੇ ਬੰਦਿਆਂ ਦੇ ਧੜੇ ਨੂੰ ਕਈ ਵਾਰ ਅਸੀਂ ਪੰਥ ਕਹਿ ਦਿੰਦੇ ਹਾਂ। ਇਹ ਓਡਾ ਹੀ ਗੁਨਾਹ ਹੈ। ਜਦੋਂ ਕੋਈ ਨਕਲੀ ਦੰਭੀ ਪਖੰਡੀ ਆਪਦੇ ਆਪ ਨੂੰ ਗੁਰੂ ਕਹਾਉਂਦਾ ਹੈ, ਉਹ ਗੱਲ ਆਪਾਂ ਨੂੰ ਰੜਕ ਜਾਂਦੀ ਹੈ, ਪਤਾ ਲੱਗਦਾ ਵੀ ਇਹ ਬੰਦਾ ਗੁਰੂ ਨਹੀਂ ਪਰ ਗੁਰੂ ਕਹਾ ਰਿਹਾ ਹੈ। ਜਿਹੜੇ ਬੰਦੇ ਪੰਥ ਨਹੀਂ ਹਨ, ਉਹਨਾਂ ਨੂੰ ਪੰਥ ਕਹਿਣਾ ਵੀ ਓਡਾ ਹੀ ਗੁਨਾਹ ਹੈ, ਓਡੀ ਬੇਅਦਬੀ ਹੈ, ਪਰ ਲੋਕ ਕਹਿ ਰਹੇ ਨੇ। ਤੇ ਕਈ ਵਾਰ ਬੰਦੇ ਐਵੇਂ ਜੇ ਵੀ ਕਹਿ ਦਿੰਦੇ ਨੇ, ਕੋਈ ਮੰਨ ਲਓ ਕਿਸੇ ਤੋਂ ਗਲਤੀ ਹੋ ਗਈ, ਭੁੱਲ ਹੋ ਗਈ, ਨਹੀਂ ਪੂਰਾ ਉਤਰਿਆ ਗਿਆ, ਉੱਥੇ ਵੀ ਕਹਿ ਦਿੰਦੇ ਨੇ ਭਾਈ ਇਹ ਤਾਂ ਪੰਥ ਦੇ ਕੰਮ ਐਵੇਂ ਨੇ। ਅਸੀਂ ਪੰਥ ਨੂੰ ਬਹੁਤ ਛੋਟਾ ਕਰਕੇ ਜਾਣਨ ਲੱਗ ਪਏ ਹਾਂ। ਗੁਰੂ ਖਾਲਸਾ ਪੰਥ ਜੇ ਇਹ ਦਸ਼ਮੇਸ਼ ਪਿਤਾ ਨੇ ਸਾਜਿਆ ਨਾ, ਇਹਦੀ ਨੁਹਾਰ ਕਦੇ ਵੀ ਫਿੱਕੀ ਨਹੀਂ ਪੈ ਸਕਦੀ, ਇਹਦੀ ਸਮਰੱਥਾ ਕਦੇ ਨਹੀਂ ਘਟ ਸਕਦੀ। ਅੱਜ ਵੀ ਸਾਨੂੰ ਪੰਥ ਨੂੰ ਪਛਾਣਨਾ ਚਾਹੀਦਾ, ਉਹਨੂੰ ਉਵੇਂ ਹੀ ਗੁਰੂ ਦੇ ਰੂਪ 'ਚ ਯਾਦ ਕਰਨਾ ਚਾਹੀਦਾ। ਖਾਲਸਾ ਪੰਥ ਤੋਂ ਆਗਿਆ ਲੈ ਕੇ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਜ਼ਕਰੀਆ ਖਾਨ ਦੇ ਸਿਰ 'ਚ ਮਾਰੀਆਂ। ਅਖੀਰ ਉਹ ਨਰਕਾਂ ਨੂੰ ਚਲਿਆ ਗਿਆ।
ਭਾਈ ਤਾਰੂ ਸਿੰਘ ਨੇ ਗੁਰੂ ਪਾਤਸ਼ਾਹ ਦੇ ਚਰਨੀਂ ਬੇਨਤੀ ਕੀਤੀ, ਸਤਿਗੁਰੂ ਇੰਨੀ ਸੇਵਾ ਪ੍ਰਵਾਨ ਕਰ ਲੈਣੀ। ਉਹ ਗੁਰੂ ਪਾਤਸ਼ਾਹ ਦੇ ਚਰਨੀਂ ਜਾ ਸਮਾਇਆ। ਅਸੀਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦੇ ਹਾਂ, ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਭਾਈ ਤਾਰੂ ਸਿੰਘ ਦੀ ਸ਼ਹਾਦਤ ਜਿਸ ਦਿਨ ਹੁੰਦੀ ਆ, ਹੁਣ ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ, ਇਹ ਗੱਲ ਬਹੁਤ ਵਿਚਾਰਨ ਤੇ ਸੋਚਣ ਵਾਲੀ ਹੈ। ਜਿਸ ਦਿਨ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ, ਉਦੋਂ ਸੰਗਰਾਂਦ ਹੁੰਦੀ ਹੈ ਸਾਉਣ ਦੀ। ਸਾਉਣ ਮਹੀਨੇ ਦੀ ਪਹਿਲੀ ਨੂੰ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ। ਹੋਰ ਵੀ ਬਹੁਤ ਸਾਰੇ ਸ਼ਹੀਦਾਂ ਦੇ ਦਿਹਾੜੇ ਆਉਂਦੇ ਰਹਿੰਦੇ ਨੇ, ਆਪਾਂ ਨਹੀਂ ਮਨਾਉਂਦੇ, ਮਨਾਉਣੇ ਚਾਹੀਦੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਜੇ ਅਰਦਾਸ ਦੇ ਵਿੱਚ ਸ਼ਹੀਦਾਂ ਦੇ ਦੋ ਬੰਦ ਨੇ, ਇਹਦਾ ਮਤਲਬ ਹੀ ਇਹ ਹੈ ਵੀ ਸ਼ਹੀਦਾਂ ਨੂੰ ਵਾਰ-ਵਾਰ ਯਾਦ ਕਰਨਾ ਚਾਹੀਦਾ। ਸਾਉਣ ਦੀ ਸੰਗਰਾਂਦ ਵਾਲੇ ਦਿਨ ਇਕੱਲੇ ਪੰਜਾਬ ਨਹੀਂ, ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਸਿੱਖ ਸੰਗਤ ਇਕੱਠੀ ਹੁੰਦੀ ਹੈ। ਜੋ ਕੁਝ ਕਰਦੇ ਹੈ ਭਲੀ ਗੱਲ ਹੈ, ਪੰਜਵੇਂ ਪਾਤਸ਼ਾਹ ਦੀ ਬਾਣੀ ਪੜ੍ਹਦੇ ਆ 12 ਮਾਹ, ਚੰਗੀ ਗੱਲ ਹੈ, ਹੋਰ ਕੁਝ ਕਰਦੇ ਆ ਚੰਗਾ ਹੈ, ਪਰ ਇੱਕ ਸਾਉਣ ਨੂੰ ਭਾਈ ਤਾਰੂ ਸਿੰਘ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ ਤੇ ਉਹਨਾਂ ਦਾ ਨਾਂ ਤੱਕ ਨਹੀਂ ਲਿਆ ਜਾਂਦਾ ਗੁਰਦੁਆਰਿਆਂ ਵਿੱਚ। ਜ਼ਰੂਰ ਸਾਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈਣ ਵਾਸਤੇ ਉਹਦੇ ਵਿਚਾਰਾਂ ਹੋਣ। ਇੱਕ ਸਾਉਣ ਨੂੰ ਭਾਈ ਤਾਰੂ ਸਿੰਘ ਦੇ ਸ਼ਹੀਦੀ ਦਿਹਾੜੇ ਵਜੋਂ ਉਹ ਦਿਹਾੜਾ ਸਾਨੂੰ ਮਨਾਉਣਾ ਚਾਹੀਦਾ। ਉਹਨਾਂ ਦੀ ਏਡੀ ਵੱਡੀ ਕੁਰਬਾਨੀ ਹੈ। ਤੇ ਮੈਂ ਬੋਲਦੇ ਪਾਸੋਂ ਮੈਥੋਂ ਥੋੜ੍ਹਾ ਸਮਾਂ ਅੱਜ ਵੱਧ ਲਿਆ ਗਿਆ, ਕਿਉਂਕਿ ਆਪਾਂ ਪ੍ਰਸੰਗ ਪੂਰਾ ਕਰਨਾ ਸੀ। ਜੋ ਸੰਗਤ ਸਰਬੱਤ ਮਾਈ ਭਾਈ ਤੁਸੀਂ ਹਾਜ਼ਰੀਆਂ ਭਰੀਆਂ ਨੇ, ਸਭਨਾਂ ਦਾ ਧੰਨਵਾਦ ਹੈ। ਭਾਈ ਤਾਰੂ ਸਿੰਘ ਦੀ ਸ਼ਹਾਦਤ ਤੋਂ ਜੋ ਸਾਨੂੰ ਸੇਧ ਸਿੱਖਿਆ ਮਿਲਦੀ ਹੈ, ਵਿਚਾਰਨ ਵਾਲੀਆਂ ਗੱਲਾਂ ਨੇ, ਉਹ ਇਹ ਹੈ, ਇੱਕ ਤਾਂ ਕੇਸਾਂ ਦੇ ਬਾਰੇ ਸਾਨੂੰ ਬਿਲਕੁਲ ਸ਼ੱਕ ਨਹੀਂ ਰਹਿਣਾ ਚਾਹੀਦਾ। ਹਰੇਕ ਬੰਦਾ ਆਪਣੇ ਮਨ ਨੂੰ ਇਹ ਗੱਲ ਸਮਝਾਵੇ ਕਿ ਕੇਸ ਕਤਲ ਨਹੀਂ ਕਰਵਾਈਦੇ, ਇਹਨਾਂ ਬਦਲੇ ਤਾਂ ਖੋਪੜ ਤੱਕ ਲੁਹਾ ਲਿਆ ਜਾਂਦਾ। ਦੂਜਾ, ਜੇ ਕਿਤੇ ਸਿੱਖ ਗੁਰੂ ਦੇ ਨਾਲ ਪਿਆਰ ਕਰਦਾ ਤਾਂ ਮਹਾਰਾਜ ਉਹਦੀ ਜੁੱਤੀ ਦੇ ਵਿੱਚ ਇੰਨੀ ਬਰਕਤ ਪਾ ਦਿੰਦੇ ਨੇ, ਸਮਰੱਥਾ ਪਾ ਦਿੰਦੇ ਨੇ ਵੀ ਉਹਦੀ ਜੁੱਤੀ ਜ਼ਕਰੀਆ ਖਾਨ ਵਰਗੇ ਪਾਪੀਆਂ ਨੂੰ ਰੋੜ ਕੇ ਲੈ ਜਾਵੇ। ਇੱਕ ਗੱਲ ਹੋਰ ਹੈ ਸਮਝਣ ਵਾਲੀ, ਅੱਜ ਸਾਡੇ ਬਹੁਤ ਬੰਦੇ ਜਿਹੜੇ ਸਿਆਸੀ ਛਤਰੀ ਦੀ ਛਾਂ ਮਾਣਦੇ ਐ, ਉਹ ਆਪਣੇ ਆਪ ਦੇ ਜੀਵਨ ਨੂੰ ਇਵੇਂ ਢਾਲ ਰਹੇ ਨੇ ਵੀ ਅਸੀਂ ਹਾਕਮਾਂ ਨੂੰ ਚੰਗੇ ਲੱਗ ਸਕੀਏ, ਹਾਕਮਾਂ ਦੀ ਨਜ਼ਰ ਦੇ ਵਿੱਚ ਪ੍ਰਵਾਨ ਰਹੀਏ, ਉਹਨਾਂ ਨੂੰ ਗੁਰੂ ਦਾ ਕੋਈ ਭੈ ਨਹੀਂ।
ਭਾਈ ਤਾਰੂ ਸਿੰਘ ਜ਼ਾਲਮ ਦੀ ਅੱਖ ਦੇ ਵਿੱਚ ਰੜਕਦਾ ਹੈ। ਇਸੇ ਰੜਕ ਦਾ ਸਦਕਾ ਹੀ ਉਹ ਸਤਿਕਾਰ ਦੇ ਪਾਤਰ ਹਨ। ਜੇ ਪੁਰਾਣੇ ਇਤਿਹਾਸ ਦੇ ਵਿੱਚ ਗੁਰੂ ਕੇ ਸਿੱਖ ਇਸ ਵਹਿਣ ਦੇ ਵਿੱਚ ਬਹਿ ਜਾਂਦੇ ਵੀ ਅਸੀਂ ਹਾਕਮਾਂ ਨੂੰ ਚੰਗੇ ਲੱਗਦੇ ਰਹੀਏ, ਤਾਂ ਉਹਨਾਂ ਦਾ ਕੀ ਰੁਤਬਾ ਰਹਿ ਜਾਣਾ ਸੀ। ਇਹ ਗੱਲ ਸਾਡੇ ਜਿਹੜੇ ਬੰਦੇ ਅੱਗੇ ਲੱਗ ਕੇ ਤੁਰਦੇ ਆ, ਉਹਨਾਂ ਨੂੰ ਜ਼ਰੂਰ ਪਛਾਣਨੀ ਚਾਹੀਦੀ ਹੈ ਵੀ ਅਸੀਂ ਹਾਕਮਾਂ ਦੀ ਨਜ਼ਰ ਦੇ ਵਿੱਚ ਕਿਉਂ ਢਲ ਰਹੇ ਹਾਂ। ਕਿਉਂਕਿ ਅੱਜ ਜਿਹੜਾ ਮਹੀਨਾ, ਉਹ ਵੀ ਇਹੀ ਸਾਨੂੰ ਸਿੱਖਿਆ ਦਿੰਦਾ ਹੈ, ਜਗ ਜੀਵਨ ਪੁਰਖ ਤਿਆਗ ਵਿਸਾਰ ਕੈ ਮਾਣਸ ਸੰਦੀ ਆਸ। ਬੰਦਿਆਂ ਤੋਂ ਆਸਾਂ ਨਹੀਂ ਰੱਖਣੀਆਂ ਚਾਹੀਦੀਆਂ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਦਾ, ਇੱਥੋਂ ਦੇ ਪ੍ਰਬੰਧਕ ਸੱਜਣਾਂ ਦਾ, ਸਭਨਾਂ ਦਾ ਧੰਨਵਾਦ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।